ਸਤਿ ਸ਼੍ਰੀ ਅਕਾਲ ਦੋਸਤੋ, Rozana Sandesh ਦੇ ਫੇਸਬੁੱਕ ਪੇਜ ਅਤੇ YouTube channel ਤੇ ਤੁਹਾਡਾ ਸਵਾਗਤ ਹੈ। ਪਹਿਲਗਾਮ ਅਟੈਕ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਯੁੱਧ ਦੇ ਹਾਲਾਤ ਬਣੇ ਹੋਏ ਨੇ। ਅਜਿਹੇ ਵਿੱਚ ਆਪਣੇ ਨਾਗਰਿਕਾਂ ਦੀ ਸੁਰੱਖਿਆ ਲਈ ਭਾਰਤ ਸਰਕਾਰ ਨੇ ਸਾਰੇ ਦੇਸ਼ ਦੇ ਵਿੱਚ ਕੱਲ੍ਹ 7 ਤਰੀਕ ਨੂੰ ਮੌਕ ਡਰਿਲ ਅਤੇ ਬਲੈਕਆਊਟ ਦਾ ਅਭਿਆਸ ਕਰਾਉਣ ਦੇ ਆਦੇਸ਼ ਜਾਰੀ ਕੀਤੇ ਨੇ, ਜਿਸ ਦੀ ਜਾਣਕਾਰੀ ਡੀਸੀ ਲੁਧਿਆਣਾ ਇੰਜ ਦੇ ਰਹੇ ਨੇ।
ਕੱਲ੍ਹ ਜਿਵੇਂ ਕਿ ਸਾਨੂੰ ਆਦੇਸ਼ ਆਇਆ, ਸ਼ਾਮ ਨੂੰ 4 ਵਜੇ ਮੌਕ ਡਰਿਲ ਕੀਤੀ ਜਾਊਗੀ। ਸ਼ਾਮ ਨੂੰ 4 ਵਜੇ ਸਾਇਰਨ ਜਿਹੜਾ ਹੈਗਾ, in coordination with defence authorities, siren ਸ਼ਹਿਰ ਦੇ ਵਿੱਚ ਕੁਝ ਥਾਵਾਂ ਤੇ ਸਾਇਰਨ ਵੱਜੂਗਾ ਔਰ ਉਸ ਸਾਇਰਨ ਵੱਜਣ ਤੋਂ ਬਾਅਦ ਸਾਡੀ ਮੌਕ ਡਰਿਲ ਦੀ ਸ਼ੁਰੂਆਤ ਹੋਊਗੀ। ਮੌਕ ਡਰਿਲ ਦੇ ਵਿੱਚ ਅਸੀਂ ਸਕੂਲ ਦੇ ਕੁਝ ਬੱਚਿਆਂ ਨੂੰ, ਐਨਸੀਸੀ ਦੇ ਵਲੰਟੀਅਰਸ ਨੂੰ, ਸਿਵਿਲੀਅਨਸ ਨੂੰ ਔਰ ਜਿਹੜੇ ਸਾਡੇ National Disaster Response Force, NDRF, corporation, fire safety, police, ਇਹਨਾਂ ਸਾਰਿਆਂ ਦੇ ਤਾਲਮੇਲ ਨਾਲ, ਹੈਲਥ ਅਥਾਰਟੀਜ਼ ਸਾਰਿਆਂ ਦੇ ਤਾਲਮੇਲ ਨਾਲ fire safety and rescue operation ਅਸੀਂ ਕਰਾਂਗੇ। ਜਿਵੇਂ ਕਿ ਇੱਕ ਬਿਲਡਿੰਗ ਦੇ ਵਿੱਚ ਜੇ ਅੱਗ ਲੱਗ ਜਾਂਦੀ ਹੈ, ਉਹਦੇ ਵਿੱਚੋਂ ਕਿਵੇਂ ਉਸ ਤੋਂ ਇੱਕ ਰੈਸਕਿਊ ਆਪਰੇਸ਼ਨ ਕਿਵੇਂ ਬੰਦਿਆਂ ਨੂੰ ਕਿਵੇਂ ਬਚਾਇਆ ਜਾਂਦਾ ਹੈ, ਕੱਢਿਆ ਜਾਂਦਾ ਹੈ, ਐਂਬੂਲੈਂਸ ਤੇ ਬਿਠਾ ਕੇ ਹਸਪਤਾਲ ਦੇ ਵਿੱਚ ਕਿਵੇਂ ਲੈ ਕੇ ਆਉਣਾ ਹੈ, ਉਸ ਤੇ ਕਿਵੇਂ ਆਪਰੇਸ਼ਨ ਹੋਏਗਾ, ਕਿਵੇਂ ਉਹਨਾਂ ਨੂੰ ਟਰੀਟਮੈਂਟ ਦਿੱਤਾ ਜਾਊਗਾ, ਉਹਦੇ ਨਾਲ ਨਾਲ ਟ੍ਰੈਫਿਕ ਕਿਵੇਂ ਮੈਨੇਜ ਕਰਨਾ ਹੈ ਜੇ ਇੱਦਾਂ ਦੇ ਹਾਲਾਤ ਬਣਦੇ ਆ ਤਾਂ। ਇਹਦੇ ਵਿੱਚ ਪੈਨਿਕ ਨਹੀਂ, it's just a mock drill, ਇੱਕ ਮੌਕ ਡਰਿਲ ਦਾ ਹੀ ਹਿੱਸਾ ਹੈ ਜਿਹੜਾ ਕਿ ਇਹ ਇੱਕ ਲੋਕਾਂ ਨੂੰ ਅਵੇਅਰਨੈਸ ਵਾਸਤੇ ਇੱਕ ਮੌਕ ਡਰਿਲ ਕਰਾਈ ਜਾਂਦੀ ਹੈ। ਇਹਦੇ ਨਾਲ ਨਾਲ ਹੀ ਰਾਤ ਨੂੰ 8 ਵਜੇ, 8 ਤੋਂ ਲੈ ਕੇ 8:30 ਵਜੇ ਬਲੈਕਆਊਟ ਕੀਤਾ ਜਾਊਗਾ ਔਰ ਸ਼ਹਿਰ ਦੇ ਕੁਝ ਥਾਵਾਂ ਦੇ ਵਿੱਚ ਬਲੈਕਆਊਟ, ਜਿਵੇਂ ਕਿ ਕੰਪਲੀਟ ਡਾਰਕ ਜਿਹੜਾ ਹੈਗਾ ਉਹ ਕੀਤਾ ਜਾਊਗਾ। ਪੀਐਸਪੀਸੀਐਲ ਨੂੰ ਵੀ ਹਦਾਇਤਾਂ ਇਹਦੇ ਵਾਸਤੇ ਜਾਰੀ ਕਰ ਦਿੱਤੀਆਂ ਗਈਆਂ ਨੇ ਔਰ ਮੇਰੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਇਹਦੇ ਵਿੱਚ ਸਾਡਾ ਸਹਿਯੋਗ ਕਰੋ ਤਾਂ ਕਿ ਇਸ ਚੀਜ਼ ਨੂੰ ਜਿਹੜਾ ਹੈਗਾ ਸਫਲਤਾਪੂਰਵਕ ਨੇਪਰੇ ਚਾੜ੍ਹਿਆ ਜਾ ਸਕੇ। Thank you.